आप देख रहे हैं YGTV और आज की ये विशेष रिपोर्ट आपको हमारे संवाददाता खुशबू शर्मा जी के सहयोग से प्रस्तुत की जा रही है।
अमृतसर के कटरा खजाना में ANYTIME MEAL restaurant का उद्घाटन हुआ, जहां अब तक का सबसे बड़ा कुलचा बनाया गया। यह जंबो कुलचा 3.5 फीट लंबा है और 13 तरह के देसी मसालों से तैयार किया गया है। रेस्टोरेंट के मालिक नवीश वाही के अनुसार इसे खास कारीगरों द्वारा एक विशेष रेसिपी से बनाया गया है। इस मौके पर एक चुनौती भी रखी गई, जो कोई इस कुलचे को 3 मिनट में खा लेगा, उसे खास इनाम दिया जाएगा। इसके अतिरिक्त रेस्टोरेंट में 149 रुपए की स्पेशल वेज थाली भी शुरू की गई है, जिसमें दाल मखनी, बटर पनीर मसाला, मिक्स वेज, जीरा राइस, सलाद, अचार और रोटी शामिल हैं। नवीश वाही ने बताया कि अमृतसर के कुलचे का बेमिसाल स्वाद यहाँ के मीठे पानी की वजह से है। उन्होंने ये भी उल्लेख किया कि कई कारीगर दूसरे शहरों में कुलचे बनाते समय अमृतसर का पानी साथ लेकर जाते हैं, ताकि असली स्वाद बरकरार रहे। डॉक्टर सूरज शूर ने भी इस विशाल कुलचे का स्वाद चखा और आयोजन की प्रशंसा की।
YGTV channel पर ऐसी ही और खबरें देखने के लिए हमारे चैनल को लाइक करें और कमेंट बॉक्स में अपनी राय ज़रूर साझा करें, ताकि हम आपके लिए और भी बेहतर व सटीक खबरें ला सकें। आपके सहयोग के लिए धन्यवाद।
ਅੱਜ ਅਸੀਂ ਇੱਥੇ ANYTIME MEAL ਦੀ ਓਪਨਿੰਗ ਹੋਈ ਹੈ ਰੈਸਟੋਰੈਂਟ ਦੀ। ਅਸੀਂ ਇਹਦੀ ਇਨੋਗ੍ਰੇਸ਼ਨ ਕਰਨ ਆਏ ਸੀਗੇ ਔਰ ਇੱਥੇ ਦੇਖਿਆ ਜਿਹੜਾ ਤੁਸੀਂ ਥਾਲੀ ਲਾਂਚ ਕੀਤੀ ਹੈ, it is very delicious ਥਾਲੀ। ਔਰ ਅਸੀਂ ਇਹਨੂੰ ਆਪ ਖਾਧਾ, ਪਨੀਰ ਖਾਧਾ ਹੈ, ਦਾਲ ਖਾਧੀ ਹੈ, ਬਹੁਤ ਹੀ ਟੇਸਟੀ ਹੈ। ਔਰ ਮੈਂ ਅੰਮ੍ਰਿਤਸਰ 'ਚ ਇਸ ਤਰ੍ਹਾਂ ਦੀ ਥਾਲੀ ਜਾਂ ਇਸ ਤਰ੍ਹਾਂ ਦਾ ਖਾਣਾ ਹਾਲੇ ਤੱਕ ਨਹੀਂ ਦੇਖਿਆ। ਬਾਕੀ ਕੁਲਚਾ ਤੇ ਅਸੀਂ ਅੱਗੇ ਵੀ ਇੱਕ ਦੋ ਵਾਰੀ ਖਾ ਲਿਆ ਹੈ। ਔਰ ਮੈਂ ਅੱਗੇ ਵੀ ਮੇਰੇ ਫਰੈਂਡ ਸਰਕਲ ਇੱਥੇ ਆਉਂਦੇ ਆ ਤੇ ਉਹਨਾਂ ਨੂੰ ਵੀ ਖਵਾਈਦਾ ਹੈ ਤੇ ਉਹ ਕਹਿੰਦੇ ਆ ਕਿ ਪੂਰੇ ਅੰਮ੍ਰਿਤਸਰ ਦੇ ਵਿੱਚ ਇਹੋ ਜਿਹਾ ਕੁਲਚਾ ਕਿਤੇ ਵੀ ਨਹੀਂ ਮਿਲੇਗਾ। ਮੈਂ ਖੁਦ ਵੀ ਇਹਨੂੰ ਟੇਸਟ ਕੀਤਾ ਔਰ ਮੈਂ ਕਦੀ ਕੁਲਚਾ ਨਹੀਂ ਖਾਧਾ, ਪਰ ਜਦੋਂ ਇਹ ਕੁਲਚਾ ਖਾਈਦਾ ਨਾ ਤੇ ਮੈਂ ਉਹ ਐਸਾ ਲੱਗਦਾ ਸੀ ਅੰਦਰ ਘੁਲ ਹੀ ਗਿਆ। It's very delicious and ਬਹੁਤ ਟੇਸਟੀ ਕੁਲਚਾ। ਔਰ ਮੈਂ ਮੁਬਾਰਕਬਾਦ ਦੇਣਾ ਨਵਿਸ਼ ਨੂੰ ਕਿ ਇਤਨਾ ਅੱਛਾ ਤੁਸੀਂ ਸ਼ਹਿਰ ਦੇ ਵਿੱਚ ਇਹ ਜਿਹੜਾ ਸ਼ੁਰੂ ਕੀਤਾ ਹੈ ਐਨੀ ਟਾਈਮ ਮੀਲ, ਔਰ ਐਨੀ ਟਾਈਮ ਦਾ ਮਤਲਬ 24 ਘੰਟੇ ਸਰਵਿਸ ਦੇ ਰਹੇ ਆ। ਔਰ ਅੰਮ੍ਰਿਤਸਰ ਦੇ ਵਿੱਚ I think 11 ਵਜੇ ਤੱਕ, ਰਾਤ ਤੱਕ ਕੋਈ ਵੀ ਕਿਸੇ ਵੀ ਜਗ੍ਹਾ ਤੇ ਕੁਲਚਾ ਕੋਈ ਨਹੀਂ ਦੇ ਰਿਹਾ। ਅਗਰ ਤੁਸੀਂ ਪ੍ਰੋਵਾਈਡ ਕਰ ਰਹੇ ਹੋ, it is very good. ਔਰ ਅੰਮ੍ਰਿਤਸਰ ਦੇ ਵਿੱਚ ਤੁਸੀਂ ਦੇਖੋ, ਲੋਕੀ ਕੁਲਚਾ ਬਹੁਤ ਜ਼ਿਆਦਾ ਪਸੰਦ ਕਰਦੇ ਆ। ਅਗਰ ਤੁਸੀਂ ਇਹਦੀ ਇਸ ਤਰ੍ਹਾਂ ਹੀ ਕੁਆਲਿਟੀ ਰੱਖੋਗੇ ਔਰ ਬਹੁਤ ਅੱਛਾ ਚੱਲੇਗਾ। ਮੇਰੀ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਹੈ।
ਮੈਂ ਨਵੀਸ਼ ਕੁਮਾਰ। ਤੁਹਾਨੂੰ ਪਤਾ ਹੈ ਜਿੱਦਾਂ ਕਿ ਐਨੀ ਟਾਈਮ ਮੀਲ ਦੇ ਨਾਲ ਸਾਡਾ ਰੈਸਟੋਰੈਂਟ ਹੈ। ਅਸੀਂ ਇਹ ਦੋ ਚੀਜ਼ਾਂ ਲਾਂਚ ਕਰ ਰਹੇ ਹਾਂ। ਇੱਕ ਅਸੀਂ 199 ਥਾਲੀ ਜਿਹੜੀ 149.9 ਚ ਦੇ ਰਹੇ ਹਾਂ, ਅਨਲਿਮਿਟਿਡ ਫॉर ਵਨ ਪਰਸਨ, ਠੀਕ ਹੈ ਜੀ। ਇਸ ਦੇ ਇਲਾਵਾ ਵਿੱਚ ਇਹ ਸਾਰਾ ਸਭ ਕੁਝ ਇਨਕਲੂਡ ਹੈ।
ਰੋਟੀ ਇਹਦੇ ਵਿੱਚ ਤੰਦੂਰੀ ਹੋਏਗੀ, ਹੋਰ ਨਾਨ ਵੀ ਹੋਏਗਾ ਜਾਂ ਹੋਰ ਕੁਝ?
ਸਭ ਕੁਝ ਤੰਦੂਰੀ ਰੋਟੀ, ਨਾਨ, ਮਿੱਸੀ ਰੋਟੀ, ਜੋ ਮੰਗੋਗੇ ਸਭ ਮਿਲੇਗਾ ਜੀ। ਇਹਨਾਂ ਲਈ ਸਵੀਟ ਸਵੀਟ ਡਿਸ਼ ਵੀ ਦਵਾਂਗੇ। ਠੀਕ ਹੈ ਜੀ। ਔਰ ਇੱਕ ਵਨ ਪਰ ਪਰਸਨ ਵਾਸਤੇ ਹੈ, ਇੱਕ ਬੰਦਾ ਜਿੰਨੀ ਵਾਰੀ ਮਰਜ਼ੀ ਲੈ ਕੇ ਖਾਏ, ਕੋਈ ਚੱਕਰ ਨਹੀਂ। ਉਸ ਤੋਂ ਬਾਅਦ ਆ ਜਾਈਏ, ਸੈਕੰਡ ਥਿੰਗ ਅਸੀਂ ਕਰ ਰਹੇ ਹਾਂ ਕੁਲਚਾ, ਜੰਬੋ ਕੁਲਚਾ ਲਾਂਚ। ਫਿਰ ਤੇ ਆਪਾਂ ਇੱਕ ਇਹ ਵੀ ਕਰ ਰਹੇ ਹਾਂ, ਇੱਕ ਕੁਲਚਾ 3 ਮਿੰਟ 'ਚ ਕੋਈ ਖਾ ਲੇ ਇਕੱਲਾ ਬੰਦਾ, ਅਸੀਂ ਉਹਨੂੰ 500 ਰੁਪਏ ਨਾਲ ਇਨਾਮ ਵੀ ਦੇਵਾਂਗੇ, ਠੀਕ ਹੈ ਜੀ।
ਕਿੱਡਾ ਵੱਡਾ ਜੀ?
ਇਹ ਤਕਰੀਬਨ 2 ਤੋਂ 2.5 ਫੁੱਟ ਦੇ ਵਿੱਚ ਵਿੱਚ ਹੈਗਾ, ਠੀਕ ਹੈ ਜੀ। ਵੈਸੇ ਤਕਰੀਬਨ ਕੁਲਚੇ ਵਿੱਚ ਸਾਨੂੰ ਜਿੰਨਾ ਅੱਜ ਤੱਕ ਫੋਲੋ ਮਿਲਿਆ ਕਿ ਸਾਡਾ ਕੁਲਚਾ ਕਾਫੀ ਟੇਸਟ ਲੋਕਾਂ ਨੇ ਸਰਾਹਿਆ, ਠੀਕ ਹੈ ਜੀ। ਬਾਕੀ ਜਿਵੇਂ ਜਿਵੇਂ ਲੋਕੀ ਆਣਗੇ, ਜਿਵੇਂ ਤੋਂ ਅਸੀਂ ਕਰਾਂਗੇ।
ਹੋਰ ਕੀ ਕੁਝ ਮਿਲਦਾ ਜੀ ਆਪਣੇ?
ਹੋਰ ਸਾਡੇ ਕੋਲ ਜੀ ਸ਼ੇਕਸ ਮਿਲ ਜਾਣਗੇ, ਠੀਕ ਹੈ ਜੀ। ਸ਼ੇਕਸ ਮਿਲ ਜਾਣਗੇ, ਪੀਜ਼ਾ, ਪਾਸਤਾ, ਸੈਂਡਵਿਚ, ਠੀਕ ਹੈ ਜੀ। ਹੋਰ ਅਸੀਂ ਬਹੁਤ ਜਲਦੀ ਅਸੀਂ ਦੇਸੀ ਘਿਓ ਦੇ ਪਰੌਂਠੇ ਵੀ ਸ਼ੁਰੂ ਕਰ ਰਹੇ ਹਾਂ, ਜੋ ਫੁੱਲ ਨਾਈਟ ਮਿਲਣਗੇ ਤੁਹਾਨੂੰ, ਠੀਕ ਹੈ ਜੀ। ਤੇ ਔਰ ਇੱਕ ਹੋਰ ਆਫਰ ਸਾਡੀ, ਜਿਹੜਾ ਸਾਡਾ ਇੰਸਟਾਗ੍ਰਾਮ ਫੋਲੋ ਕਰੇਗਾ, ਅਸੀਂ ਉਹਨੂੰ ਮੈਨਿਊ ਤੇ 20% ਡਿਸਕਾਊਂਟ ਕਰਾਂਗੇ।
ਨਵੀਸ਼ ਜੀ, ਬਹੁਤ ਸਾਰੇ ਕੰਬੋ ਮਿਲ ਰਹੇ ਨੇ ਸਸਤੇ ਵਿੱਚ, ਉਹਦੇ ਵਿੱਚ ਤੁਹਾਡੇ ਕੋਲ ਵੀ ਇਸ ਤਰ੍ਹਾਂ ਦਾ ਕੋਈ ਕੰਬੋ ਹੈਗਾ ਜੀ?
ਇਹ ਕੋਂਬੋ ਦੇ ਰਹੇ ਨਾ ਅਸੀਂ, 1 140 49 ਦਾ ਇਹ ਹੋ ਗਿਆ।
ਇਹ ਤੇ ਥਾਲੀ ਹੋ ਗਈ ਜੀ, ਉਸ ਤੋਂ ਇਲਾਵਾ?
ਥਾਲੀ ਹੋ ਗਈ, ਮੈਂ ਦੱਸਦੀ ਹਾਂ, ਥਾਲੀ ਹੋ ਗਈ ਤੇ ਕੁਲਚਾ ਹੋ ਗਿਆ।
ਇੱਧਰ ਦੇ।
ਇਹਨਾਂ ਅਸੀਂ ਆਲਰੇਡੀ ਡਿਸਕਾਊਂਟਡ ਰੇਟ ਦੇ ਰਹੇ ਹਾਂ। ਇਸ ਤੋਂ ਇਲਾਵਾ ਜੋ ਮੈਨੂ ਸਾਡਾ ਹੈਗਾ, ਉਹ ਤੇ ਅਸੀਂ 20% ਡਿਸਕਾਊਂਟ ਦੇਵਾਂਗੇ, ਜੋ ਸਾਡਾ ਇੱਥੇ ਇੰਸਟਾਗ੍ਰਾਮ ਫੋਲੋ ਕਰੇਗਾ।
ਵੈਸੇ ਕੀ ਰੇਟ ਹੈ ਜੀ ਇਹਦਾ ਵੱਡੇ ਕੁਲਚੇ ਦਾ?
ਇਹਦਾ ਵੱਡੇ ਕੁਲਚੇ ਦਾ 200 ਰੁਪਏ ਦਾ, 199। ਹਾਂਜੀ।
ਜਿਹੜਾ ਪੂਰਾ ਕਿੰਨਾ ਮਿਲਦਾ?
ਤੇ ਨਾਰਮਲ ਜਿਹੜਾ ਕੁਲਚਾ ਤੁਸੀਂ ਕੀ ਰੇਟ ਰੱਖਿਆ?
ਉਹ ਅਸੀਂ 70 ਰੁਪਏ ਹੈ। ਵੈਸੇ ਇਸ ਟਾਈਮ ਇਨੌਗਰਲ ਆਫਰ ਚੱਲ ਰਹੀ ਹੈ, 50 ਰੁਪਏ ਦੇ ਰਹੇ।
ਦੇਸੀ ਘਿਓ ਵਾਲਾ ਕੁਲਚਾ?
ਦੇਸੀ ਘਿਓ ਦਾ, ਫੁੱਲ ਦੇਸੀ ਘਿਓ।
ਮਤਲਬ 200 ਰੁਪਏ ਵਾਲਾ ਜਿਹੜਾ
ਟਾਈਮਿੰਗ ਕੀ ਰਹੇਗਾ ਜੀ ਕੁਲਚੇ ਦਾ, ਜੇ ਕਿਸੇ ਨੇ ਰਾਤੀ ਖਾਣਾ ਹੋਵੇ?
ਟਾਈਮਿੰਗ ਹੈ ਜੀ ਸਾਡੀ ਸਵੇਰੇ 9 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ।
ਤੇ ਕੁਲਚਾ ਰਾਤ ਤੱਕ ਮਿਲੇਗਾ 11 ਵਜੇ?
ਕੁਲਚਾ ਰਾਤ ਦੇ 11 ਵਜੇ ਤੱਕ ਮਿਲੇਗਾ ਜੀ।
ਤੇ ਸਰ, ਖਾਣ ਵਾਸਤੇ ਆਉਣਾ ਹੋਏਗਾ, ਕਿੱਥੇ ਆਉਣਾ ਪਏਗਾ?
ਖਾਣ ਵਾਸਤੇ ਆਉਣਾ ਪਏਗਾ ਗੇਟ ਖਜਾਨਾ, ਨੀਅਰ ਸ਼ੂਰ ਹਸਪੀਟਲ, ਬਿਲਕੁਲ ਨਾਲ ਹੀ ਹੈ ਜੁਆਇਨ।
ਠੀਕ।